ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਲੈਸ ਲਾਉਣ ਦਾ ਤਰੀਕਾ ਦੱਸਦੇ ਆਂਗੇ, ਜੋ ਘੇਰੇ ਤੋਂ ਲੈ ਕੇ ਦੋਨਾਂ ਚਾਕਾਂ ਤੇ ਜੁਆਇੰਟ ਲੱਗਦੀ ਆ, ਕੱਟਣੀ ਨਹੀਂ ਪੈਂਦੀ ਹੈਗੀ ਗੀ। ਸਭ ਤੋਂ ਪਹਿਲਾਂ ਆਪਾਂ ਪ੍ਰੈਸ ਦੇ ਨਾਲ ਕਰੀਜ਼ਾਂ ਬਣਾ ਲੈਣੀਆਂ ਗੀਆਂ ਚਾਕਾਂ ਦੀਆਂ, ਦੋਨਾਂ ਦੀਆਂ ਤੇ ਘੇਰੇ ਦੀਆਂ। ਫੇਰ ਆਪਾਂ ਲੈਸ ਲਗਾਉਣੀ ਸ਼ੁਰੂ ਕਰਨੀ ਆ। ਪਹਿਲਾਂ ਆਪਾਂ ਚਾਕ ਤੇ ਲੈਸ ਲਗਾਉਣੀ ਆ ਕਰੀਜ਼ ਦੇ ਉੱਪਰ ਰੱਖ ਕੇ। ਉਸ ਤੋਂ ਬਾਅਦ ਆਪਾਂ ਜਦੋਂ ਘੇਰੇ ਤੇ ਆ ਜਾਂਦੇ ਆ ਤੇ ਆਪਾਂ ਨਾ ਲੈਸ ਕੱਟਣੀ ਆ, ਨਾ ਆਪਾਂ ਲੈਸ ਦੇ ਵਿੱਚ ਕੋਈ ਵਲ ਪਾਉਣਾ ਗਾ, ਤੇ ਮਸ਼ੀਨ ਦਾ ਪੈਰ ਚੱਕ ਕੇ ਆਪਾਂ ਘੇਰੇ ਬੰਨੀ ਨੂੰ ਘੁਮਾ ਲੈਣਾ ਗਾ, ਕਮੀਜ਼ ਨੂੰ ਵੀ ਤੇ ਲੈਸ ਨੂੰ ਵੀ। ਇਸ ਤਰ੍ਹਾਂ ਆਪਾਂ ਉਸੇ ਤਰ੍ਹਾਂ ਕਰੀਜ਼ ਦੇ ਉੱਪਰ ਉੱਪਰ ਸਿਲਾਈ ਲਗਾ ਦੇਣੀ ਹੈਗੀ, ਜਿਸ ਤਰ੍ਹਾਂ ਆਪਾਂ ਪਿੱਛੇ ਚਾਕ ਤੇ ਲਗਾਈ ਆ। ਆਪਾਂ ਜਦੋਂ ਇੱਥੋਂ ਘੇਰੇ ਬੰਨੀ ਨੂੰ ਮੋੜਨਾ ਗਾ ਤੇ ਲੈਸ ਦੇ ਵਿੱਚ ਆਪਾਂ ਕੋਈ ਵਲ ਨਹੀਂ ਪਾਉਣਾ ਗਾ ਇਹਦਾ, ਇਸ ਤਰ੍ਹਾਂ ਸਿੱਧਾ ਹੀ ਬਸ ਲੈਸ ਨੂੰ ਚੱਕ ਕੇ ਆਪਾਂ ਘੁਮਾ ਲੈਣਾ ਗਾ ਤੇ ਉਵੇਂ ਦੋਨੇ ਕੋਰਨਰ ਉਸੇ ਤਰ੍ਹਾਂ ਬਣਾ ਕੇ ਤੇ ਦੂਜੇ ਆਪਾਂ ਚਾਕ ਤੇ ਲੈ ਜਾਣੀ ਆ, ਹਿੱਪ ਤਿੱਕਰ ਲਗਾਉਣੀ ਆ ਆਪਾਂ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਉਲਟਾ ਕਰ ਲੈਣਾ ਗਾ। ਉਲਟਾ ਕਰਕੇ ਜਿਹੜੀ ਆਪਣੀ ਇਹ ਸਿਲਾਈ ਲੱਗੀ ਹੋਈ ਹੈਗੀ, ਲੈਸ ਦੇ ਉੱਪਰ ਸਿਲਾਈ ਲਾਈ ਆ, ਉਹਦੇ ਬਿਲਕੁਲ ਆਪਾਂ ਉੱਪਰ ਸਿਲਾਈ ਲਗਾਉਣੀ ਹੈਗੀ। ਇਹ ਸਿਲਾਈ ਆਪਾਂ ਦੋਨਾਂ ਚਾਕਾਂ ਤੇ ਲਗਾਉਣੀ ਆ ਤੇ ਨਾਲੇ ਆਪਾਂ ਘੇਰੇ ਤੇ ਲਗਾਉਣੀ ਆ। ਦੇਖੋ, ਇਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਜਿਹੜੀ ਆਪਣੀ ਲੈਸ ਦੇ ਉੱਪਰ ਸਿਲਾਈ ਲਗਾਈ ਹੈਗੀ, ਦੇਖੋ, ਉਹਦੇ ਆਪਾਂ ਬਿਲਕੁਲ ਉੱਪਰ ਸਿਲਾਈ ਲਗਾਉਣੀ ਹੈ। ਇਹ ਸਿਲਾਈ ਦੇ ਥੋੜ੍ਹੀ ਅੰਦਰ ਤਾਂ ਦੂਜੀ ਸਿਲਾਈ ਹੋ ਸਕਦੀ ਹੈ, ਪਰ ਬਾਹਰ ਨੂੰ ਬਿਲਕੁਲ ਵੀ ਨਹੀਂ ਕਰਨੀ ਹੈਗੀ ਆਪਾਂ। ਦੇਖੋ, ਇਸ ਤਰ੍ਹਾਂ ਸਿਲਾਈ ਲਗਾਉਣੀ ਆ ਬਿਲਕੁਲ ਉੱਪਰ ਉੱਪਰ। ਇਹ ਆਪਣੀ ਹੋ ਗਈ ਚਾਕ ਦੀ ਸਿਲਾਈ ਤੇ ਇਹ ਆਪਣੀ ਹੋ ਗਈ ਘੇਰੇ ਦੀ ਸਿਲਾਈ। ਦੇਖੋ, ਇਸ ਤਰ੍ਹਾਂ ਆਪਾਂ ਸਾਰੇ ਉੱਪਰ ਚੱਕ ਕੇ ਸਾਰੀ ਸਿਲਾਈ ਦੇ ਉੱਪਰ ਦੁਬਾਰੇ ਸਿਲਾਈ ਲਗਾ ਦੇਣੀ ਹੈ। ਇਸ ਦੇ ਨਾਲ ਫਾਇਦਾ ਇਹ ਹੁੰਦਾ ਗਾ, ਇਸ ਦੇ ਦੋ ਫਾਇਦੇ ਹੈਗੇ। ਇੱਕ ਤਾਂ ਇਹਦੇ ਨਾਲ ਆਪਣੀ ਜਿਹੜੀ ਲੈਸ ਦੇ ਉੱਪਰ ਲਗਾਈ ਆਪਾਂ ਸਿਲਾਈਆਂ ਦੋ, ਉਹ ਨਾ ਸਿੱਧੇ ਪਾਸੇ ਦਿਸਣ, ਨਾ ਉਹ ਪੁੱਠੇ ਪਾਸੇ ਦਿਸਣ। ਤੇ ਇੱਕ ਆਪਣਾ ਤਰਪਾਈ ਕਰਨ ਵੇਲੇ ਜਿਹੜਾ ਆਪਣਾ ਲੈਸ ਲਾਈਨਿੰਗ ਦਾ ਕੱਪੜਾ ਬਾਹਰ ਆਉਂਦਾ ਹੁੰਦਾ, ਇਹਦੇ ਨਾਲ ਉਹ ਕੱਪੜਾ ਬਾਹਰ ਨਹੀਂ ਆਉਂਦਾ ਹੈਗਾ। ਉਹ ਅੰਦਰ ਹੀ, ਜਿਸ ਤਰ੍ਹਾਂ ਆਪਾਂ ਸਿੰਪਲ ਕਮੀਜ਼ਾਂ ਦੀ ਤਰਪਾਈ ਕਰਦੇ ਆਂਗੇ, ਉਹਦੇ ਵਾਂਗ ਸਿੰਪਲ ਅੰਦਰ ਨੂੰ ਚਲਿਆ ਜਾਣਾ ਗਾ। ਸਿੰਪਲ ਤਰਪਾਈ ਹੋਊਗੀ, ਜਿਵੇਂ ਆਪਾਂ ਆਮ ਕਮੀਜ਼ਾਂ ਦੀ ਤਰਪਾਈ ਕਰਦੇ ਹਾਂ। ਦੇਖੋ, ਸਿੱਧਾ ਹੀ ਕੱਪੜਾ ਬਾਹਰ ਆਊਗਾ ਆਪਣਾ, ਲਾਈਨਿੰਗ ਵਾਲਾ ਕੱਪੜਾ ਉੱਪਰ ਨਹੀਂ ਆਊਗਾ। ਆਪਾਂ ਤੁਹਾਨੂੰ ਕੱਚਾ ਪਾ ਕੇ ਵੀ ਦਿਖਾਵਾਂਗੇ ਤੇ ਕੋਰਨਰ ਵੀ ਚੈੱਕ ਕਰਾਵਾਂਗੇ ਵੀ ਕਿਸ ਤਰ੍ਹਾਂ ਬਣਦੇ ਹੈਗੇ, ਜਿੱਥੇ ਕਿ ਆਪਾਂ ਕੋਰਨਰ ਦੇ ਵਿੱਚ ਕੋਈ ਵਲ ਨਹੀਂ ਪਾਇਆ ਹੁੰਦਾ, ਨਾ ਆਪਾਂ ਕੱਟ ਕੇ ਰੱਖੀ ਹੁੰਦੀ ਹੈ। ਰਾਊਂਡ ਦੇ ਵਿੱਚ ਇਸ ਤਰ੍ਹਾਂ ਹੀ ਲੱਗ ਜਾਂਦੀ ਹੈ। ਇਸ ਤਰ੍ਹਾਂ ਲਗਾਉਣ ਨਾਲ ਕੋਰਨਰ ਬਹੁਤ ਅੱਛੇ ਬਣਦੇ ਹੈਗੇ। ਦੇਖੋ, ਇਸ ਤਰ੍ਹਾਂ ਆਪਾਂ ਜਦੋਂ ਇਹਨੂੰ ਤਰਪਾਈ ਕਰਾਂਗੇ, ਦੇਖੋ, ਆਪਣਾ ਇਹ ਲਾਈਨਿੰਗ ਵਾਲਾ ਕੱਪੜਾ ਸਾਰਾ ਅੰਦਰ ਚਲਿਆ ਜਾਊਗਾ। ਇਸ ਤਰ੍ਹਾਂ ਆਮ ਕਮੀਜ਼ ਵਾਂਗੂ ਹੀ ਤਰਪਾਈ ਹੋਊਗੀ ਇਹਦੀ, ਠੀਕ ਹੈ ਨਾ ਜੀ?
ਦੇਖੋ, ਆਪਾਂ ਤੁਹਾਨੂੰ ਕੱਚਾ ਪਾ ਕੇ ਦਿਖਾਉਣੇ ਆਂਗੇ, ਨਾਲੇ ਕੋਰਨਰ ਚੈੱਕ ਕਰਾਉਣੇ ਆਂਗੇ ਵੀ ਕਿੰਨੇ ਸੋਹਣੇ ਬਣਦੇ ਆਗੇ, ਤੇ ਨਾਲੇ ਆਪਾਂ ਤੁਹਾਨੂੰ ਕੱਚਾ ਪਾ ਕੇ ਦੱਸ ਦਿਆਂਗੇ। ਇਸ ਤਰ੍ਹਾਂ ਹੀ ਇਹਦੇ ਚਾਕ ਫੋਲਡ ਹੋ ਜਾਣੇ ਆ ਤੇ ਇਸ ਤਰ੍ਹਾਂ ਹੀ ਇਹਦਾ ਘੇਰਾ ਫੋਲਡ ਹੋ ਜਾਣਾਗਾ। ਦੇਖੋ, ਕੱਚਾ ਪਾ ਲਿਆ। ਦੇਖੋ, ਮੈਂ ਕੱਚਾ ਮਾਰ ਕੇ ਇਸ ਤਰ੍ਹਾਂ ਦੇਖੋ, ਕੋਰਨਰ ਦੇਖੋ ਕਿੰਨੀ ਸਫਾਈ ਨਾਲ ਆਇਆ ਬਾਹਰ, ਤੇ ਇਸ ਤਰ੍ਹਾਂ ਹੀ ਇਹਦੀ ਤਰਪਾਈ ਹੋ ਜਾਣੀ ਆ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਉਹਦੇ ਨਾਲ ਤੁਹਾਡੇ ਕਮੈਂਟ ਦੇ ਨਾਲ ਸਾਡਾ ਹੌਸਲਾ ਵੱਧਦਾ ਗਾ, ਉਹਦੇ ਨਾਲ ਫਿਰ ਸਾਨੂੰ ਪਤਾ ਲੱਗਦਾ ਗਾ ਵੀ ਸਾਡੀਆਂ ਵੀਡੀਓ ਪਸੰਦ ਆ ਰਹੀਆਂ ਗੀਆਂ, ਤੇ ਅਸੀਂ ਹੋਰ ਵੀਡੀਓ ਇਸ ਤਰ੍ਹਾਂ ਦੀ ਪਾਈਏ, ਉਹ ਅਸੀਂ ਭੈਣਾਂ ਨੂੰ ਹੋਰ ਜਾਣਕਾਰੀ ਦੇਈਏ ਇਸ ਤਰ੍ਹਾਂ ਦੀ। ਇਸ ਤਰ੍ਹਾਂ ਇਹਦਾ ਘੇਰਾ ਬਣਨਾ ਜੀ। ਦੇਖੋ, ਇਸ ਤਰ੍ਹਾਂ ਘੇਰੇ ਨੇ ਫੋਲਡ ਹੋ ਜਾਣਾ, ਇਸ ਤਰ੍ਹਾਂ ਚਾਕ ਨੇ ਬਣ, ਇਸ ਤਰ੍ਹਾਂ ਕੋਰਨਰ ਦੇਖੋ ਕਿੰਨਾ ਸੋਹਣਾ ਕੋਰਨਰ ਬਣ ਜਾਣਾ ਇਸ ਤਰ੍ਹਾਂ। ਇਹ ਬਿਨਾਂ ਬਲ ਤੋਂ ਕੋਰਨਰ ਬਣਦਾ ਗਾ ਜੀ, ਸਿਰਫ ਪੈਰ ਚੱਕ ਕੇ ਆਪਾਂ ਮੋੜਨਾ ਗਾ। ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ।